ਹਾਂਜੀ ਮਿੱਤਰੋ, ਮੱਖੀ, ਮੱਛਰ, ਕਾਕਰੋਚ ਤੇ ਕਿਰਲੀਆਂ ਜਿਹੜੇ ਘਰਾਂ ਦੇ ਵਿੱਚ ਬਹੁਤ ਜ਼ਿਆਦੇ ਹੈ ਔਰ ਇਹ ਚੀਜ਼ਾਂ ਤੋਂ ਬਹੁਤਾ ਪਰੇਸ਼ਾਨ, ਮੱਖੀ, ਮੱਛਰ, ਕਾਕਰੋਚ, ਕਿਰਲੀਆਂ ਘਰੋਂ ਨਹੀਂ ਜਾ ਰਹੀਆਂ, ਉਹਨਾਂ ਵਾਸਤੇ ਆਪਾਂ ਲੈ ਕੇ ਆਏ ਇੱਕ ਘਰੇਲੂ ਨੁਸਖਾ, ਜਿਹਨੂੰ ਵਰਤ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਘਰੋਂ ਭਜਾ ਸਕਦੇ ਹੋ, ਘਰੋਂ ਖਤਮ ਕਰ ਸਕਦੇ ਹੋ। ਉਹਦੇ ਵਾਸਤੇ ਤੁਸੀਂ ਨੋਟ ਕਰ ਸਕਦੇ ਹੋ ਕਰਨਾ ਕੀ ਹੈ। ਪੰਜ ਲੈਣੇ ਆ ਤੁਸੀਂ ਸਾਬਤ ਨਿੰਬੂ ਔਰ ਉਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਓ ਔਰ ਉਸ ਤੋਂ ਬਾਅਦ ਚੁੰਨੀ ਦੇ ਨਾਲ ਨਿਚੋੜ ਲਓ। ਤੇ ਚਾਰ ਲੈਣੀਆਂ ਕੜੈਨ ਦੀਆਂ ਗੋਲੀਆਂ, 2 ਚਮਚੇ ਲੈਣੇ ਆ ਮਿੱਠੇ ਸੋਡੇ ਦੇ ਤੇ 2 ਚਮਚੇ ਲੈਣੇ ਆ ਸਰਫ ਦੇ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ 2 ਲੀਟਰ ਵਾਲੀ ਬੋਤਲ ਦੇ ਵਿੱਚ ਪਾ ਲਓ ਤੇ ਬਾਕੀ ਪਾ ਲਓ ਪਾਣੀ। ਉਸ ਤੋਂ ਬਾਅਦ ਪ੍ਰੋਪਰ ਮਿਕਸ ਕਰਕੇ ਜਿੱਥੇ ਜਿੱਥੇ ਇਹ ਚੀਜ਼ਾਂ ਉੱਥੇ ਉੱਥੇ ਛਿੜਕਾਵ ਕਰ ਦਿਓ। ਤੁਹਾਡੇ ਘਰੋਂ ਇਹ ਸਾਰੀਆਂ ਚੀਜ਼ਾਂ ਭੱਜਣੀਆਂ ਸਟਾਰਟ ਹੋ ਜਾਣਗੀਆਂ। ਔਰ ਤੁਸੀਂ ਇਹ 3 ਤੋਂ ਲੈ ਕੇ 4 ਦਿਨ ਇਹਦਾ ਲਗਾਤਾਰ ਇੱਕ ਇੱਕ ਵਾਰੀ ਦਿਨ 'ਚ ਛਿੜਕਾਵ ਕਰੋ। ਮੱਖੀ, ਮੱਛਰ, ਕਿਰਲੀਆਂ, ਕੋਕਰੇਚ ਘਰੋਂ ਸਾਰੀਆਂ ਚੀਜ਼ਾਂ ਇਹ ਭੱਜ ਜਾਣਗੀਆਂ। ਧੰਨਵਾਦ।